ਦੋਸਤੋ, ਅ, punjabi ਸੰਗੀਤ ਦਾ ਜੇ ਅੱਜ ਪੂਰੇ ਸੰਸਾਰ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜੇ ਕੋਈ ਬੋਲਬਾਲਾ ਹੈ ਤਾਂ ਉਹ ਉਸ ਕਰਕੇ ਹੈ ਕਿ punjabi ਸੰਗੀਤ ਨੂੰ ਸੰਭਾਲਣ ਵਾਲੇ, punjabi ਸੰਗੀਤ ਨੂੰ ਤਰਾਸ਼ਣ ਵਾਲੇ, punjabi ਸੰਗੀਤ ਦੇ ਨਾਲ ਪਿਆਰ ਕਰਨ ਵਾਲੀਆਂ ਉਹ ਰੂਹਾਂ ਜਿਨ੍ਹਾਂ ਦੇ ਵਿੱਚ ਜਸਵੰਤ ਭੰਵਰਾ ਜੀ ਦਾ ਨਾਂ ਜਦੋਂ ਅਸੀਂ ਗਿਣਦੇ ਹਾਂ ਤਾਂ ਉਤਲੇ ਪੋਟਿਆਂ ਦੇ ਵਿੱਚ ਆਉਂਦਾ, ਕਿਉਂਕਿ ਜਸਵੰਤ ਭੰਵਰਾ ਨੇ ਅ, ਕੱਲਾ ਲੁਧਿਆਣੇ ਦੇ ਵਿੱਚ ਨਹੀਂ, punjab ਦੇ ਵਿੱਚ ਨਹੀਂ, ਬਲਕਿ ਮੈਂ ਸਮਝਦਾ ਕਿ ਵਿਸ਼ਵ ਦੇ ਵਿੱਚ punjabi ਸੰਗੀਤ ਦੀ ਮੋੜੀ ਗੱਡਣ ਵਾਲਿਆਂ ਦੇ ਵਿੱਚ ਉਹ ਆ ਜਿਨ੍ਹਾਂ ਨੇ ਬਹੁਤ ਸਾਰੇ ਸ਼ਾਗਿਰਦ ਪੈਦਾ ਕਰਕੇ ਅ, punjabi ਸੰਗੀਤ ਜਗਤ ਨੂੰ ਅਮੀਰ ਕੀਤਾ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਸ਼ਾਗਿਰਦਾਂ ਦੀ ਹਿੰਮਤ ਦੇ ਨਾਲ, ਉਦਮ ਦੇ ਨਾਲ, ਮੇਰੇ ਕੋਲ ਅੱਜ ਦੇਖੋ ਨਾਲ ਖੜੇ ਨੇ ਜਨਾਬ ਸੁਰਿੰਦਰ ਛਿੰਦਾ ਜੀ, ਪਾਲੀ ਦੇਤਵਾਲੀਆ ਜੀ, ਰਜਿੰਦਰ ਮਲਹਾਰ ਜੀ, ਜਿਨ੍ਹਾਂ ਨੇ ਗਾਂਹ ਮਤਲਬ punjabi ਸੰਗੀਤ ਨੂੰ ਅੱਗੇ ਬਹੁਤ ਵਧੀਆ ਤਰੀਕੇ ਨਾਲ ਤੋਰਿਆ। ਉਹਨਾਂ ਦੀ ਹਿੰਮਤ ਦੇ ਨਾਲ ਉਹ ਅ, ਭੰਵਰਾ ਸਾਹਿਬ ਦਾ ਇੱਕ ਜਿਹੜਾ ਬੁੱਤ ਉਹਨਾਂ ਦੀ ਤਸਵੀਰ ਦੇ ਰੂਪ ਦੇ ਵਿੱਚ ਅ, punjabi ਭਵਨ ਲੁਧਿਆਣਾ ਦੇ ਨੇੜੇ ਲੱਗਣ ਜਾ ਰਿਹਾ। ਬੁੱਤ ਜਿਹੜਾ ਉਹਨਾਂ ਦਾ ਤਸਵੀਰ ਹੈ ਜਿਹੜੀ ਉਹ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕੀ ਆ, ਜਿਹਦੇ ਲਈ ਅਸੀਂ ਹਮੇਸ਼ਾ ਅ, ਪੰਜਾਬੀਆਂ ਵੱਲੋਂ, ਪੰਜਾਬੀਅਤ ਵੱਲੋਂ ਅ, ਸਾਈਂ ਹੰਸਰਾਜ ਹੰਸ ਜੀ, ਸਾਡੇ ਲੋਕ ਗਾਇਕ, ਰਾਜ ਗਾਇਕ ਹੰਸਰਾਜ ਹੰਸ ਜੀ, ਉਹਨਾਂ ਦੇ ਹਮੇਸ਼ਾ ਰਿਣੀ ਰਹਾਂਗੇ। ਔਰ ਇਸੇ ਤਰ੍ਹਾਂ ਹੀ ਐਸ ਪੀ ਐਸ ਓਬਰਾਏ ਜੀ, ਜਿਨ੍ਹਾਂ ਨੇ ਵਿਸ਼ਵ ਦੇ ਵਿੱਚ ਸਮਾਜ ਭਲਾਈ ਦਾ ਝੰਡਾ ਇਸ ਤਰ੍ਹਾਂ ਝੁਲਾਇਆ ਕਿ ਲੋਕਾਂ ਨੂੰ ਦੱਸਿਆ ਕਿ ਸਮਾਜ ਭਲਾਈ ਜੇ ਕਰਨੀ ਹੋਵੇ, ਲੋਕ ਭਲਾਈ ਕਰਨੀ ਹੋਵੇ ਤਾਂ ਇਸ ਤਰ੍ਹਾਂ ਹੋ ਸਕਦੀ ਹੈ। ਉਹਨਾਂ ਸਾਰਿਆਂ ਦੇ ਉੱਦਮ ਦੇ ਨਾਲ ਅੱਜ ਅ, ਓਬਰਾਏ ਸਾਹਿਬ ਦੀ ਪੂਰੀ ਟੀਮ, ਅ, ਇਹਦੇ ਮਤਲਬ ਜੌਲੀ ਸਾਹਿਬ ਤੇ ਪੂਰੀ ਟੀਮ ਸਾਡੇ ਨਾਲ ਹੈ ਔਰ ਲੁਧਿਆਣਾ ਦੇ ਵਿੱਚ ਇਹ ਬੁੱਤ ਜਿਹੜਾ ਲੱਗੇਗਾ ਔਰ ਇੱਕ ਬਹੁਤ ਵਧੀਆ ਸਮਾਗਮ ਕਰਵਾ ਕੇ ਇਹਨੂੰ ਜਿਹੜਾ ਹੈਗਾ ਪਰਦਾ।
ਜੌਲੀ ਸਾਹਿਬ ਲੱਗ ਗਿਆ ਜੀ। ਕੁੰਡ ਚਕਾਈ।
ਔਰ ਇਹਦੇ ਲਈ ਅਸੀਂ ਜ਼ਿਲ੍ਹਾ ਪ੍ਰਸ਼ਾਸਨ, ਕਿਉਂਕਿ ਦੇਖੋ ਇਹ ਬੁੱਤ ਆ ਜਿਹੜਾ ਇਹ ਅ, ਜ਼ਿਲ੍ਹਾ ਪ੍ਰਸ਼ਾਸਨ ਅ, ਦੀ ਆਗਿਆ ਦੇ ਨਾਲ ਲੱਗ ਰਿਹਾ ਔਰ ਉਹਨਾਂ ਨੇ ਇਸ ਦੀ ਦੇਖ ਰੇਖ ਵੀ ਉਸ ਤੋਂ ਬਾਅਦ ਕਰਨੀ ਆ। ਵੈਸੇ ਭੰਵਰਾ ਸਾਹਿਬ ਦੇ ਇਸ ਬੁੱਤ ਦੀ ਦੇਖ ਰੇਖ ਕਰਨ ਲਈ ਮੈਨੂੰ ਲੱਗਦਾ ਕਿ ਉਹਨਾਂ ਦੇ ਸ਼ਾਗਿਰਦ ਜਿਹੜੇ ਹਮੇਸ਼ਾ ਇੱਥੇ ਰਹਿਣਗੇ ਔਰ ਅ, ਜਿੱਥੇ ਛਿੰਦਾ ਜੀ ਹੋਣ, ਪਾਲੀ ਜੀ ਹੋਣ, ਇਹਨਾਂ ਦੀ ਅਗਵਾਈ ਦੇ ਵਿੱਚ ਇਸ ਜਗ੍ਹਾ ਜਿਹੜੀ ਹੈ ਇੱਕ ਪਵਿੱਤਰ ਜਗ੍ਹਾ ਬਣੇਗੀ। ਔਰ ਜਦੋਂ ਵੀ ਇਹ ਸਮਾਗਮ ਜਿਹੜਾ ਅ, ਹੋਵੇਗਾ, ਜਦੋਂ ਜਦੋਂ ਬੁੱਤ ਤੋਂ ਪਰਦਾ ਉਠਾਇਆ ਜਾਵੇਗਾ ਤਾਂ ਛਿੰਦਾ ਜੀ, ਪਾਲੀ ਜੀ ਸਾਨੂੰ ਦੱਸਣਗੇ, ਸਾਈਂ ਸਾਹਿਬ ਸਾਨੂੰ ਦੱਸਣਗੇ, ਹੰਸਰਾਜ ਹੰਸ ਜੀ, ਓਬਰਾਏ ਸਾਹਿਬ ਇਹਦਾ ਜਿਹੜਾ ਆਯੋਜਨ ਸਾਰਾ ਕਰਨਗੇ ਤੇ ਉਦੋਂ ਅਸੀਂ ਹੁੰਮ ਹੁਮਾ ਕੇ ਜਿੰਨੇ ਵੀ ਸੰਗੀਤ ਪ੍ਰੇਮੀ ਆ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਸਮਾਗਮ ਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ।
ਹਾਂਜੀ,
ਮੈਂ ਅ, ਜਸਵੰਤ ਭੰਵਰਾ ਜੀ ਦੇ ਉਸ ਪਰਿਵਾਰ ਨੂੰ, ਜਿਹਦੇ ਬਹੁਤ ਸਾਰੇ ਮੈਂਬਰ ਇਸ ਵੇਲੇ ਸਾਡੇ ਖੜੇ ਆ, ਉਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਇਹ ਬਹੁਤ ਵਧੀਆ ਉੱਦਮ ਜਿਹੜਾ ਹੋ ਰਿਹਾ।
Thank you.